ਸਰ, ਜਿਵੇਂ ਹੁਣ ਚਰਚਾਵਾਂ ਚੱਲ ਰਹੀਆਂ ਨੇ ਜਾਂ ਸਿੱਧਾ ਟੈਗ ਹੀ ਕੀਤਾ ਜਾ ਰਿਹਾ ਸੁਖਬੀਰ ਬਾਦਲ ਨੂੰ, ਹੁਣ ਫਿਰ ਅਕਾਲੀ ਦਲ ਦਾ ਅੱਗੇ ਫਿਊਚਰ ਕੀ ਹੋ ਕੀ ਰਹੂਗਾ ਭਵਿੱਖ ਅਕਾਲੀ ਦਲ ਦਾ?
ਦੇਖੋ, ਜੇ ਪੰਜਾਬ ਨੇ ਬਚਣਾ, ਪੰਥ ਨੇ ਬਚਣਾ, ਤਾਂ ਅਕਾਲੀ ਦਲ ਦੀ ਚੜ੍ਹਦੀ ਕਲਾ ਪੰਜਾਬ ਦੇ ਲਈ ਬਹੁਤ ਜ਼ਰੂਰੀ ਹੈ। ਤੇ ਅਕਾਲੀ ਦਲ ਦੇ ਜਿੰਨੇ ਵੀ ਧੜੇ ਨੇ, ਜੇਕਰ ਉਹ ਸੱਚਮੁੱਚ ਜਿਸ ਤਰੀਕੇ ਦੀਆਂ ਉਹ ਗੱਲਾਂ ਕਰਦੇ ਨੇ ਕਿ ਮਰਿਆਦਾਵਾਂ ਨੇ, ਅਸੀਂ ਤਾਂ ਸਿਧਾਂਤਾਂ ਦੀ ਲੜਾਈ ਲੜ ਰਹੇ ਹਾਂ, ਅਸੀਂ ਸੁਖਬੀਰ ਬਾਦਲ ਦੇ ਵਿਰੋਧੀ ਨਹੀਂ ਹੈਗੇ, ਅਸੀਂ ਸਿਧਾਂਤਕ ਲੜਾਈ ਲੜਦੇ ਹਾਂ। ਹਾਂ, ਜੇਕਰ ਉਹ ਸੱਚਮੁੱਚ ਸਿਧਾਂਤਾਂ ਦੀ ਲੜਾਈ ਲੜਦੇ ਨੇ, ਉਹਨਾਂ ਨੂੰ ਮਰਿਆਦਾਵਾਂ ਦਾ ਫਿਕਰ ਹੈ, ਤਾਂ ਸੁਖਬੀਰ ਬਾਦਲ ਪਾਸੇ ਨੇ, ਪਾਸੇ ਹੋ ਜਾਣਗੇ ਜਾਂ ਸਾਰੇ ਇਕੱਠੇ ਹੋ ਜਾਣ ਤੇ ਸੁਖਬੀਰ ਬਾਦਲ ਨੂੰ ਪਾਸੇ ਕਰ ਦਿੱਤਾ ਜਾਵੇ। ਤੇ ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਸੁਖਬੀਰ ਬਾਦਲ ਪਾਸੇ ਹੋਣ ਨੂੰ ਤਿਆਰ ਨਹੀਂ ਹਨ, ਇੰਨਾ ਕੁ ਤਰਕ ਜ਼ਰੂਰ ਵਿਰੋਧੀਆਂ ਦਾ। ਪਰ ਜਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਕੋਸ਼ਿਸ਼ਾਂ ਨੇ, ਜਿਸ ਤਰੀਕੇ ਦੇ ਨਾਲ, ਕਿਉਂਕਿ ਪਿਛਲੀਆਂ ਇਲੈਕਸ਼ਨ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਸੁਰਜੀਤ ਸਿੰਘ ਰੱਖੜਾ ਹੋਣ, ਬੀਬੀ ਜਗੀਰ ਕੌਰ ਹੋਣ, ਇਹ ਸਾਰੇ ਉਹ ਆਗੂ ਨੇ ਜਿਹੜੇ ਕਿ ਬੀਜੇਪੀ ਦੇ ਨਾਲ ਗੱਠਜੋੜ ਦੇ ਹਮਾਇਤੀ ਨੇ। ਤੇ ਸੁਖਬੀਰ ਬਾਦਲ ਲਗਾਤਾਰ ਕਹਿੰਦੇ ਰਹੇ ਨੇ ਕਿ ਬੀਜੇਪੀ ਦੇ ਨਾਲ ਮੈਂ ਗੱਠਜੋੜ ਨਹੀਂ ਕਰਾਂਗਾ। ਹਾਲਾਂਕਿ ਬੀਜੇਪੀ ਹੋਰ ਤਰਕ ਦਿੰਦੀ ਹੈ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਰ ਤਰਕ ਦਿੰਦੇ ਨੇ। ਤੇ ਜੇਕਰ ਕਿਸੇ ਪੰਜਾਬ ਦੇ ਵਸਿੰਦੇ ਨੂੰ, ਜੇਕਰ ਪੰਜਾਬ ਦੀ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਨੂੰ, ਜੋ ਕਿ ਸਾਬਕਾ ਨੇ ਹੁਣ, ਜੇ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ, ਤਾਂ ਸਾਰੇ ਸਿੱਖਾਂ ਨੂੰ ਇਕੱਠੇ ਹੋਣਾ ਚਾਹੀਦਾ ਸਿਧਾਂਤਾਂ ਦੇ ਲਈ, ਮਰਿਆਦਾਵਾਂ ਦੇ ਲਈ। ਅਕਾਲੀ ਦਲ ਦੀ ਚੜ੍ਹਦੀ ਕਲਾ ਬਹੁਤ ਜ਼ਰੂਰੀ ਹੈ। ਤੱਕੜੀ ਚੋਣ ਨਿਸ਼ਾਨ ਵਾਲਾ ਹੀ ਅਕਾਲੀ ਦਲ ਅਸਲੀ ਹੈ ਤੇ ਜੋ ਐਸਜੀਪੀਸੀ ਨੂੰ ਪ੍ਰਭਾਵਿਤ ਕਰਦਾ, ਉਸੇ ਅਕਾਲੀ ਦਲ ਨੂੰ ਜਿਹੜਾ ਅਸਲੀ ਅਕਾਲੀ ਦਲ ਮੰਨਿਆ ਜਾਂਦਾ। ਤੇ ਜੇਕਰ ਪੰਜਾਬ ਨੂੰ ਬਚਾਉਣਾ, ਪੰਥ ਨੂੰ ਬਚਾਉਣਾ, ਤਾਂ ਅਕਾਲੀ ਦਲ ਦੀ ਹੋਂਦ ਬਚਣੀ ਬਹੁਤ ਜ਼ਰੂਰੀ ਹੈ। ਖੇਤਰੀ ਪਾਰਟੀਆਂ ਦੇ ਇਕੱਲੇ ਪੰਜਾਬ ਦੇ ਸੰਦਰਭ ਦੇ ਵਿੱਚ ਨਹੀਂ ਕਿਹਾ ਜਾ ਸਕਦਾ, ਪੂਰੇ ਹਿੰਦੁਸਤਾਨ ਦੇ ਸੰਦਰਭ ਦੇ ਵਿੱਚ ਕਿਹਾ ਜਾ ਸਕਦਾ ਕਿ ਜਿਹੜੀਆਂ ਪੰਜਾਬ ਜਿਹੜੀਆਂ ਖੇਤਰੀ ਪਾਰਟੀਆਂ ਹੁੰਦੀਆਂ ਨੇ, ਉਸ ਖਿੱਤੇ ਦੇ ਲਈ ਬਹੁਤ ਲਾਹੇਵੰਦ ਹੁੰਦੀਆਂ ਨੇ, ਕਿਉਂਕਿ ਉੱਥੇ ਨਿੱਜੀ ਲੋਕਾਂ ਦੀਆਂ ਸਮੱਸਿਆਵਾਂ ਦਾ ਤੇ ਸੁੱਖ ਸਹੂਲਤਾਂ ਦਾ ਉਹਨਾਂ ਨੈਸ਼ਨਲ ਪਾਰਟੀਆਂ ਦੇ ਮੁਕਾਬਲੇ ਜ਼ਿਆਦਾ ਜਾਣਕਾਰੀ ਹੁੰਦੀ ਹੈ। ਪਰ ਹੁਣ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ, ਡਰ ਇਹੀ ਸਤਾ ਰਿਹਾ ਕਿ ਇਹ ਨਾ ਹੋਵੇ ਕਿ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰਕੇ ਸਿੱਧੀ ਬੀਜੇਪੀ ਐਸਜੀਪੀਸੀ ਚਲਾਵੇ ਜਾਂ ਅਕਾਲੀ ਦਲ ਨੂੰ ਖਤਮ ਕਰਕੇ ਬੀਜੇਪੀ ਇੱਥੇ ਸਰਕਾਰ ਬਣਾਉਂਦੀ ਹੈ। ਤੇ ਸਾਨੂੰ ਸਰਕਾਰਾਂ ਨਾਲ ਕੋਈ ਲੈਣਾ ਦੇਣਾ ਨਹੀਂ, ਵੋਟ ਪੋਲਿਟਿਕਸ ਤੋਂ ਕੋਈ ਲੈਣਾ ਦੇਣਾ ਨਹੀਂ, ਸਰਕਾਰ ਜਿਹਦੀ ਮਰਜ਼ੀ ਬਣੇ, ਪਰ ਸਾਨੂੰ ਪੰਜਾਬ ਦੇ ਨਾਲ ਲੈਣਾ ਦੇਣਾ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਰਹਿਣਾ, ਪੰਜਾਬ ਦੇ ਵਿੱਚ ਜੰਮੇ ਆ ਤੇ ਪੰਜਾਬ ਦੇ ਵਿੱਚ ਹੀ ਰਹਿ ਕੇ ਮਰ ਜਾਣਾ ਇੱਕ ਦਿਨ। ਪਰ ਪੰਜਾਬ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਪੰਥ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।